ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਤੇ ਖਿਆਲ ਕਰਿਓ, ਹਰ ਪਾਸੇ ਪਾਣੀ ਨੇ ਜਿਹੜੀ ਆਪਣੀ ਮਾਰ ਮਾਰੀ ਹੋਈ, ਕਿੰਨੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਫਸਲਾਂ ਦਾ, ਪਸ਼ੂਆਂ ਦਾ, ਪੰਛੀਆਂ ਦਾ, ਮਨੁੱਖਾਂ ਦਾ, ਘਰ ਢਹਿ ਗਏ। ਪਰ ਰੱਬ ਚੇਤੇ ਹੈ ਪੰਜਾਬ ਦੇ ਵਿੱਚ, ਗੁਰੂ ਚੇਤੇ ਹੈ ਉੱਥੇ। ਗੁਰੂ ਤੇ ਰੱਬ ਦੇ ਸਹਾਰੇ ਉਹ ਆਪਣੇ ਇਸ ਦੁੱਖਾਂ ਭਰੀ ਕਹਾਣੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਵਿਚਰ ਰਹੇ ਨੇ। ਭਾਵੇਂ ਬਾਹਰੋਂ ਕਿਸੇ ਨੇ ਬਾਂਹ ਨਹੀਂ ਫੜੀ, ਪਰ ਖਿਆਲ ਕਰਿਓ, ਆ ਹੁਣੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਤੇ ਉੱਥੇ ਕਹਿੰਦੇ ਬੜੀ ਤਬਾਹੀ ਹੋਈ ਹੈ, 100-150 ਬੰਦਾ ਭੁਚਾਲ ਦੇ ਨਾਲ ਚਲਾ ਗਿਆ। ਤੇ ਕੇਂਦਰ ਸਰਕਾਰ ਨੇ, ਪ੍ਰਧਾਨ ਮੰਤਰੀ ਨੇ ਆਖਿਆ ਅਸੀਂ ਰਾਹਤ ਪੈਕੇਜ ਭੇਜਾਂਗੇ, ਅਸੀਂ ਉਹਨਾਂ ਦੀ ਬਾਂਹ ਫੜਾਂਗੇ। ਉਹਨੂੰ ਪੰਜਾਬ ਵਿੱਚ ਨਹੀਂ ਦਿਸਿਆ ਰਸਤੇ 'ਚ, ਪੰਜਾਬ ਨਹੀਂ ਦਿਸਦਾ। ਕੇਂਦਰ ਨੂੰ, ਦਿੱਲੀ ਨੂੰ ਪੰਜਾਬ ਨਹੀਂ ਦਿਸਦਾ। ਪੰਜਾਬ ਨੂੰ ਤੇ ਵਰਤਿਆ ਜਾਂਦਾ ਹੈ, ਪੰਜਾਬ ਨੂੰ ਵਰਤਿਆ ਜ਼ਰੂਰ ਜਾਂਦਾ ਹੈ, ਪਰ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀ ਮਦਦ ਕਰਨ ਲਈ, ਪੰਜਾਬ ਦੇ ਲੋਕਾਂ ਦੀ ਹਮਾਇਤ ਲਈ ਕੋਈ ਖੜਾ ਨਹੀਂ ਹੁੰਦਾ। ਹਾਂ, ਪੰਜਾਬ ਨੂੰ ਡੋਬਣਾ ਹੋਵੇ, ਉਸ ਨੂੰ ਕਮਜ਼ੋਰ ਕਰਨਾ ਹੋਵੇ, ਉਹਨੂੰ ਆਰਥਿਕ ਤੌਰ ਉੱਪਰ ਸੱਟ ਮਾਰਨੀ ਹੋਵੇ, ਉਹਦੀ ਜਵਾਨੀ ਤੇ ਸੱਟ ਮਾਰਨੀ ਹੋਵੇ, ਫਿਰ ਉੱਥੇ ਬੇਸ਼ੁਮਾਰ ਨਸ਼ੇ ਚੱਲਣਗੇ, ਉੱਥੇ ਹਰ ਪ੍ਰਕਾਰ ਦੇ ਹੜ੍ਹ ਆਉਣਗੇ। ਪਰ ਖਿਆਲ ਕਰਿਓ, ਬਚਾਉਣ ਵਾਲੇ ਪਾਸੇ ਕੋਈ ਨਹੀਂ। ਹਾਂ, ਇੱਕ ਰੱਬ ਹੈ, ਇੱਕ ਗੁਰੂ ਹੈ, ਇੱਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਦਾ ਸਹਾਰਾ ਹੈ ਕਿ ਪੰਜਾਬ ਜੀਂਦਾ ਗੁਰਾਂ ਦੇ ਨਾਂ ਤੇ। ਜੇ ਅੱਜ ਕਿਸੇ ਨੇ ਦੇਖਣਾ ਹੋਵੇ ਨਾ ਖਾਲਸਾ ਰਾਜ ਕਿਹੋ ਜਿਹਾ, ਪੰਜਾਬ ਚਲੇ ਜਾਓ। ਅੱਜ ਵੀ ਖਾਲਸਾ ਰਾਜ ਉੱਥੇ ਆਪਣੇ ਆਪ ਦੇ ਵਿੱਚ ਬੈਠਾ ਹੈ, ਜਿਹੜਾ ਖਾਲਸਾ ਆਪ ਪਾਣੀ ਵਿੱਚ ਘਿਰਿਆ ਹੋਇਆ, ਘਰ ਤਬਾਹ ਹੋ ਗਿਆ ਤੇ ਦੂਜਿਆਂ ਦੇ ਮਦਦ ਲਈ ਤੁਰ ਪਿਆ ਹੈ। ਆਖਦਾ ਕੋਈ ਗੱਲ ਨਹੀਂ, ਆ ਜਾਓ, ਮੇਰੇ ਵੀ ਹਿੱਸਾ ਵਿੱਚ ਪਾ ਦਿਓ ਸੇਵਾ ਦੇ ਵਿੱਚ, ਮੈਂ ਵੀ ਤੁਹਾਡੇ ਨਾਲ ਚੱਲਦਾ, ਸੇਵਾ ਕਰਦਾ। ਇਹ ਹੈ ਖਾਲਸੇ ਦੀ ਸਪਿਰਿਟ, ਇਹ ਹੈ ਉਸ ਪੰਜਾਬ ਦੇ ਅੰਦਰ ਪੰਜਾਬ ਜੀਂਦਾ ਗੁਰਾਂ ਦੇ ਨਾਂ ਤੇ। ਤਦ ਪੂਰਨ ਸਿੰਘ ਜੀ ਨੇ ਆਖਿਆ ਸੀ। ਪਰ ਖਿਆਲ ਕਰਨਾ, ਜੇ ਦੇਖਣਾ ਹੋਵੇ ਤੇ ਅੱਜ ਜਾ ਕੇ ਦੇਖ ਸਕਦੇ ਹੋ। ਤੇ ਗੁਰੂ ਦਾ ਬਖਸ਼ਿਸ਼ ਕੀਤਾ ਹੋਇਆ ਇਹ ਸੱਚ ਦਾ ਫਰਮਾਨ ਕਿ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਭੀ ਤੁਝੇ ਧਿਆਈ। ਸਿੱਖ ਤੇ ਦੁੱਖ ਆ ਜਾਏ, ਸੁੱਖ ਆ ਜਾਏ, ਰੱਬ ਦਾ ਪੱਲਾ ਫੜ ਕੇ, ਰੱਬ ਦੇ ਨਾਮ ਦਾ ਪੱਲਾ ਫੜ ਕੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਇਹੋ ਕਾਰਨ ਹੈ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਰਹਿਮਤ ਬਖਸ਼ਿਸ਼ ਪਿਆ ਕਰਨ। ਇਹ ਸਮਾਂ ਜਿਹੜੇ ਸਮੇਂ ਹੜ੍ਹਾਂ ਦਾ ਆਇਆ ਹੈ, ਅਸੀਂ ਰਲ ਮਿਲ ਕਰਕੇ ਆਪਣੇ ਇਸ ਪੰਜਾਬ ਨੂੰ ਤੇ ਪੰਜਾਬੀਅਤ ਵੱਲ ਦੇ ਲਈ ਅਸੀਂ ਇਕਜੁੱਟ ਹੋ ਕਰਕੇ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਸੇਵਾ ਦਾ ਜਿਹੜਾ ਸੰਕਲਪ ਹੈ, ਉਸ ਸੇਵਾ ਦੇ ਸੰਕਲਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ। ਵੱਖੋ ਵੱਖਰੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਇਸ ਸਮੇਂ ਪੰਜਾਬ ਦੇ ਵਿੱਚ ਕਾਰਜਸ਼ੀਲ ਨੇ। ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਅਸੀਂ ਆਪਣਾ ਯੋਗਦਾਨ ਵੀ ਪਾਈਏ। ਗੁਰੂ ਰਹਿਮਤ, ਗੁਰੂ ਬਖਸ਼ਿਸ਼ ਪਿਆ ਕਰੇ।